ਅਕਾਲ ਪੁਰਖ ਦੀ ਸਿਫਤ ਸਲਾਹ ਦੇ ਸਾਡੇ ਖਾਸ ਪ੍ਰੋਗਰਾਮ ਏਕ ਓੰਕਾਰ ਦੇ ਵਿੱਚ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਗੁਰੂ ਕੀ ਸਾਜੀ ਨਿਵਾਜੀ ਗੁਰਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਸਭ ਜਾਣਦੇ ਹੋ ਕਿ ਪ੍ਰੋਗਰਾਮ ਏਕ ਓੰਕਾਰ ਦਾ ਸਾਡਾ ਮਕਸਦ ਹੁੰਦਾ ਹੈ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਅਕਾਲੀ ਬਾਣੀ, ਧੁਰ ਕੀ ਬਾਣੀ ਦੇ ਜ਼ਰੀਏ ਸਹੀ ਜੀਵਨ ਜਾਂਚ ਦੇ ਸੁਨੇਹੇ ਬਖਸ਼ੇ ਨੇ, ਉਹਨਾਂ ਨੂੰ ਅਸੀਂ ਆਪ ਸਭ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਣੇ ਸਤਿਕਾਰਯੋਗ ਮਹਿਮਾਨਾਂ ਦੇ ਜ਼ਰੀਏ। ਤੇ ਇਸ ਦੇ ਨਾਲ ਨਾਲ ਹੀ ਸਮੇਂ-ਸਮੇਂ ਤੇ ਸਿੱਖ ਇਤਿਹਾਸ ਦੀ ਮਹਿਮਾ ਕਰਨਾ, ਸਿੱਖ ਕੌਮ ਵੱਲੋਂ ਜੋ ਇਤਿਹਾਸਿਕ ਦਿਹਾੜੇ ਮਨਾਏ ਜਾਂਦੇ ਨੇ ਸਮੇਂ-ਸਮੇਂ ਤੇ, ਉਹਨਾਂ ਦਾ ਜਾਹੋ ਜਲਾਲ ਵੀ ਤੁਹਾਡੇ ਨਾਲ ਸਾਂਝਾ ਕਰਨਾ, ਇਹ ਵੀ ਸਾਡੇ ਪ੍ਰੋਗਰਾਮ ਏਕ ਓੰਕਾਰ ਦਾ ਹਿੱਸਾ ਹੈ। ਸੋ ਅੱਜ ਸਾਡੇ ਕੋਲ ਖਾਸ ਤੌਰ ਤੇ ਪਹੁੰਚੇ ਹੋਏ ਨੇ ਭਾਈ Kuldeep Singh Sarli, ਜੋ ਕਿ ਗੁਰਮਤਿ ਪ੍ਰਚਾਰਕ ਨੇ, ਦੇਸ਼ ਵਿਦੇਸ਼ ਵਿੱਚ ਗੁਰਬਾਣੀ ਦਾ, ਗੁਰਮਤਿ ਦਾ, ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਕਾਰਜ ਕਰ ਰਹੇ ਨੇ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਸਾ ਕੀ ਵਾਰ ਗੁਰੂ ਨਾਨਕ ਪਾਤਸ਼ਾਹ ਦੀ ਰਚੀ ਹੋਈ ਬਹੁਤ ਹੀ ਪ੍ਰਸਿੱਧ ਤੇ ਮਨੋਹਰ ਰਚਨਾ ਹੈ। ਨਾਲ ਹੀ ਨਾਲ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਦੇ ਵੀ ਇਸ ਦੇ ਵਿੱਚ ਸ਼ਲੋਕ ਦਰਜ ਨੇ। ਕੁਝ 24 ਪੌੜੀਆਂ ਨੇ, ਕੁੱਲ 59 ਸ਼ਲੋਕ ਨੇ ਔਰ ਰੋਜ਼ਾਨਾ ਇਹ ਹਰ ਗੁਰੂ ਘਰ ਦੇ ਵਿੱਚ ਆਸਾ ਕੀ ਵਾਰ ਕੀਰਤਨ ਗਾਇਨ ਦੇ ਰੂਪ ਵਿੱਚ ਇਸ ਨੂੰ ਗਾਇਨ ਕੀਤਾ ਜਾਂਦਾ ਹੈ। ਸੋ ਆਸਾ ਕੀ ਵਾਰ ਦੀਆਂ 12 ਪੌੜੀਆਂ ਅਸੀਂ ਕਰ ਚੁੱਕੇ ਹਾਂ। 13ਵੀਂ ਪੌੜੀ ਦਾ ਇੱਕ ਸ਼ਲੋਕ ਉਹ ਵੀ ਕੱਲ ਅਸੀਂ ਵਿਆਖਿਆ ਕਰ ਚੁੱਕੇ ਹਾਂ। ਹੁਣ ਅਗਲਾ ਸ਼ਲੋਕ ਹੈ ਜਿਹੜੀ ਉਹਦੀ ਵਿਆਖਿਆ ਕਰਾਂਗੇ। ਸ਼ੁਰੂ ਕਰਦੇ ਹਾਂ ਅੱਜ ਦਾ ਧਰਮ ਵਿਚਾਰ। ਸੋ ਕੱਲ ਅਸੀਂ ਵਿਆਖਿਆ ਕੀਤੀ ਸੀ ਸ਼ਲੋਕ ਮਹੱਲਾ ਪਹਿਲਾ, ਗੁਰੂ ਨਾਨਕ ਪਾਤਸ਼ਾਹ ਦਾ ਹੀ ਰਚਿਆ ਹੋਇਆ ਸ਼ਲੋਕ ਸੀ, ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਵਾ। ਅਗਲਾ ਸ਼ਲੋਕ ਵੀ ਗੁਰੂ ਨਾਨਕ ਪਾਤਸ਼ਾਹ ਦਾ ਰਚਿਆ ਹੋਇਆ, ਸਾਮ ਕਹੈ ਸੇਤੰਬਰ ਸੁਆਮੀ ਸੱਚ ਮਹਿ ਆਛੇ ਸੱਚ ਰਹੇ, ਸਭ ਕੋ ਸੱਚ ਸਮਾਵੈ, ਰਿਗ ਕਹੈ ਰਹਿਆ ਭਰਪੂਰ, RAM ਨਾਮ ਦੇਵਾ ਮਹਿਸੂਰ, ਨਾਏ ਲਇ ਪਰਾਛਤ ਚਾਹੇ, ਨਾਨਕ ਤਉ ਮੁਖ ਅੰਤਰ ਪਾਹੇ। ਜੁਜ ਮੈਂ ਜੋਰ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ, ਪਾਰ ਜਾਤ ਗੋਪੀ ਲੈ ਆਇਆ, ਬਿੰਦਰਾਬਨ ਮੈਂ ਰੰਗ ਕੀਆ, ਕਲ ਮਹਿ ਬੇਦ ਅਥਰਬਣ ਹੁਆ, ਨਾਉ ਖੁਦਾਈ ਅੱਲੋ ਭਇਆ, ਨੀਲ ਬਸਤਰ ਲੈ ਕਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ, ਚਾਰੇ ਵੇਦ ਹੋਏ ਸਚਿਆਰ, ਪੜ੍ਹੈ ਗੁਣੈ ਤਿਨ ਚਾਰ ਵਿਚਾਰ, ਭਾਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੋਖੰਤਰ ਪਾਏ। ਸੋ ਭਾਈ ਸਾਹਿਬ, ਸ਼ੁਰੂਆਤ ਕਰਨੀ ਚਾਹਾਂਗੇ ਇਸੇ ਸ਼ਲੋਕ ਤੋਂ ਹੀ।
ਬਿਲਕੁਲ ਜੀ, ਜੋ ਅੱਜ ਦਾ ਸ਼ਲੋਕ ਹੈ ਮਹੱਲਾ ਪਹਿਲਾ, ਇਹ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ।
ਜੀ।
ਗੁਰਦੇਵ ਪਾਤਸ਼ਾਹ ਜੀ ਨੇ ਇਸ 13 ਨੰਬਰ ਪੌੜੀ ਦੇ ਇਸ ਦੂਜੇ ਸ਼ਲੋਕ ਦੇ ਵਿੱਚ ਗੱਲ ਕੀਤੀ ਹੈ ਉਹਨਾਂ ਚਾਰ ਵੇਦਾਂ ਦੀ ਜਿਹੜੇ ਹਿੰਦੂ ਧਰਮ ਦੇ ਵੱਲੋਂ ਜਿਹੜੇ ਅਪਣਾਏ ਗਏ ਨੇ। ਸ਼ਾਮ ਵੇਦ ਹੈ, ਰਿਗ ਵੇਦ ਹੈ, ਯਜੁਰ ਵੇਦ ਹੈ ਤੇ ਚੌਥਾ ਵੇਦ ਜਿਹੜਾ ਅਥਰ ਵੇਦ ਹੈ।
ਜੀ
ਗੁਰਦੇਵ ਪਾਤਸ਼ਾਹ ਜੀ ਨੇ ਜੁਗਾਂ ਦਾ ਤੇ ਵੇਦਾਂ ਦਾ ਮਿਲਾਪ ਕਰਦਿਆਂ ਹੋਇਆਂ ਉਸ ਵਰਤਾਰੇ ਨੂੰ ਸਾਡੇ ਸਾਹਮਣੇ ਰੱਖਿਆ ਹੈ, ਜਿਸ ਬਾਰੇ ਗੁਰਦੇਵ ਪਾਤਸ਼ਾਹ ਜੀ ਬੜਾ ਗੂੜ੍ਹ ਗਿਆਨ ਦਿੰਦੇ ਨੇ। ਹੁਣ ਇਹ ਤੇ ਆਪਾਂ ਕੱਲ੍ਹ ਜਿਹੜੇ ਸ਼ਲੋਕ ਦੀ ਵਿਚਾਰ ਹੋਈ ਸੀ ਉਹਦੇ ਵਿੱਚ ਬਕਾਇਦਾ ਤੌਰ ਤੇ ਸਮਝ ਲਿਆ ਹੈ ਕਿ ਸਿੱਖ ਧਰਮ ਦੇ ਅੰਦਰ ਗੁਰਬਾਣੀ ਜਿਹੜੀ ਹੈ ਅਖੌਤੀ ਤੌਰ ਤੇ ਜਿਹੜੇ ਮਿੱਥੇ ਹੋਏ ਯੁੱਗ ਨੇ ਉਹਨਾਂ ਨੂੰ ਮਾਨਤਾ ਨਹੀਂ ਦਿੰਦੀ, ਰੱਦ ਕਰਦੀ ਹੈ।
ਜੀ।
ਤੇ ਜਿਹੜੇ ਸੁਭਾਵਿਕ ਤੌਰ ਤੇ ਯੁੱਗਾਂ ਦੀ ਗੱਲ ਆਉਂਦੀ ਹੈ, ਬੰਦਾ ਆਪਣੇ ਸੁਭਾਅ ਕਰਕੇ ਸਤਯੁਗ ਵਿੱਚ ਹੈ, ਆਪਣੇ ਸੁਭਾਅ ਕਰਕੇ ਦੁਆਪਰ ਵਿੱਚ ਹੈ, ਆਪਣੇ ਸੁਭਾਅ ਕਰਕੇ ਤ੍ਰੇਤੇ ਵਿੱਚ ਹੈ ਤੇ ਆਪਣੇ ਸੁਭਾਅ ਕਰਕੇ ਕਲਯੁਗੀ ਹੈ।
ਜੀ।
ਹੁਣ ਗੁਰਦੇਵ ਪਾਤਸ਼ਾਹ ਜੀ ਨੇ ਇਹ ਤੇ ਗੱਲ ਦਾ ਨਿਰਣਾ ਪੂਰੀ ਇਹ ਇੱਕ ਵਿਚਾਰ ਨਾਲ ਸਾਡੇ ਸਾਹਮਣੇ ਰੱਖਿਆ ਹੈ ਕਿ ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ, ਸਾ ਧਰਤੀ ਸਾ ਪੌਣ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਭਾਵ ਨਾ ਤੇ ਸੂਰਜ ਬਦਲਦਾ, ਨਾ ਚੰਦਰਮਾ ਬਦਲਦਾ, ਨਾ ਧਰਤੀ ਬਦਲਦੀ ਹੈ, ਫਿਰ ਬਦਲਿਆ ਕੀ?
ਜੀ।
ਸਤਿਗੁਰ ਕਹਿੰਦੇ ਜੁਗਾਂ ਦੇ ਵਿੱਚ ਬਦਲਿਆ ਕੀ ਹੈ? ਹੁਣ ਇਹ ਤੇ ਗੁਰਦੇਵ ਪਾਤਸ਼ਾਹ ਜੀ ਨੇ ਇੱਕ ਨਿਰਣਾ ਜਿਹੜਾ ਉਹ ਸਾਡੇ ਸਾਹਮਣੇ ਕਲੀਅਰ ਕਰਕੇ ਰੱਖ ਦਿੱਤਾ। ਹੁਣ ਅੱਜ ਦੇ ਸ਼ਲੋਕ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੱਲ ਕੀਤੀ ਹੈ ਕਿ ਜੇ ਤੇ ਤੁਸੀਂ ਕਹਿੰਦੇ ਹੋ ਕਿ ਸਤਯੁਗ ਹੈ ਤੇ ਸਤਯੁਗ ਦੇ ਵਿੱਚ ਸਾਰੇ ਸੱਚ ਬੋਲਣ ਵਾਲੇ ਨਹੀਂ ਹੁੰਦੇ, ਇਸ ਕਰਕੇ ਉਹਦੇ ਵਿੱਚ ਮਾੜੇ ਵੀ ਆ ਤੇ ਚੰਗੇ ਵੀ ਆ।
ਜੀ। ਜੀ ਜੀ।
ਭਾਵ ਕੋਈ ਵੀ ਸਮਾਂ ਹੈ ਨਾ ਤੇ ਉਹਦੇ ਵਿੱਚ ਸਾਰੇ ਚੰਗੇ ਹੀ ਹੋਣਗੇ ਤੇ ਨਾ ਹੀ ਮਾੜੇ ਹੋਣਗੇ, ਉੱਥੇ ਚੰਗੇ ਵੀ ਹੁੰਦੇ ਨੇ ਤੇ ਮਾੜੇ ਵੀ ਹੁੰਦੇ ਨੇ।
ਬਿਲਕੁਲ।
ਹੁਣ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਸ਼ਾਮ ਕਹੈ, ਸ਼ਾਮ ਵੇਦ ਦਾ ਨਾਮ ਹੈ, ਸ਼ਾਮ ਆਖਦਾ ਹੈ, ਸ਼ਾਮ ਵੇਦ ਵਿੱਚ ਲਿਖਿਆ ਹੈ।
ਜੀ।
ਕਹਿੰਦੇ ਸਤੰਬਰ ਸੁਆਮੀ, ਉਸ ਵਕਤ ਸਤਯੁਗ ਦਾ ਜਿਹੜਾ ਸੁਆਮੀ ਸੀ ਉਹ ਸਤੰਬਰ ਸੀ, ਉਹਨੂੰ ਸਤੰਬਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਭਾਵ ਉਹ ਚਿੱਟੇ ਵਸਤਰ ਪਾਉਂਦਾ ਸੀ। ਸ਼ਾਮ ਕਹੈ ਸਤੰਬਰ ਸੁਆਮੀ ਸੱਚ ਮਹਿ ਆਸ਼ੈ, ਲੋਕ ਸੱਚ ਚਾਹੁੰਦੇ ਸਨ ਉਦੋਂ, ਸਾਚ ਰਹੇ ਤੇ ਸੱਚ ਵਿੱਚ ਰਹਿੰਦੇ ਸਨ। ਕਹਿੰਦੇ ਸਭ ਕੋ ਸੱਚ ਸਮਾਵੇ ਤੇ ਸਾਰੇ ਸੱਚ ਵਿੱਚ ਸਮਾਏ ਹੋਏ ਸਨ। ਇਹ ਕੌਣ ਕਹਿ ਰਿਹਾ? ਇਹ ਸ਼ਾਮ ਵੇਦ ਕਹਿ ਰਿਹਾ।
ਜੀ।
ਹੁਣ ਇਸ ਤੋਂ ਅੱਗੇ ਗੁਰਦੇਵ ਪਾਤਸ਼ਾਹ ਜੀ ਨੇ, ਇੱਥੇ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਆਮ ਤੌਰ ਤੇ ਤੁਸੀਂ ਘਰਾਂ ਦੇ ਵਿੱਚ ਬੈਠ ਕੇ ਸੁਣ ਰਹੇ ਜੇ, ਪਿੰਡਾਂ ਦੇ ਵਿੱਚ ਵੀ ਜਿਹੜੇ ਵੀਰ ਨੇ ਉਹਨਾਂ ਨੂੰ ਛੇਤੀ ਉਦਾਹਰਨ ਸਮਝ ਆਏਗੀ। ਜਦੋਂ ਪਿੰਡਾਂ ਦੇ ਵਿੱਚ ਜਿੱਥੇ ਕੂੜਾ ਕਰਕਟ ਸੁੱਟਿਆ ਜਾਂਦਾ ਹੈ ਉਹਨੂੰ ਰੂੜੀ ਕਿਹਾ ਜਾਂਦਾ ਹੈ।
ਜੀ ਜੀ।
ਹੁਣ ਰੂੜੀ ਜਿਹੜੀ ਹੈ ਆਮ ਤੌਰ ਤੇ ਸਿੱਧੇ ਤੌਰ ਤੇ ਕੰਮ ਨਹੀਂ ਆਉਂਦੀ, ਉਦੋਂ ਉਹਦੇ ਕੋਲੋਂ ਕੰਮ ਨਹੀਂ ਲਿਆ ਜਾਏਗਾ। ਜੇ ਬੰਦਾ ਕਵੇ ਕਿ ਇਹਨੂੰ ਮੈਂ ਵਰਤੋਂ ਵਿੱਚ ਲਿਆਵਾਂ, ਇਹਨੂੰ ਮੈਂ ਖਾ ਨਹੀਂ ਸਕਦਾ ਜਾਂ ਕੋਈ ਕੰਮ ਨਹੀਂ ਕਰ ਸਕਦਾ ਇਹਦੇ ਨਾਲ, ਪਰ ਉਹ ਰੂੜੀ ਜਿਹੜੀ ਹੈ ਜਦੋਂ ਖੇਤਾਂ ਦੇ ਵਿੱਚ ਫਸਲ ਬੀਜਣੀ ਹੈ ਤੇ ਉਹਨੂੰ ਰੂੜੀ ਨੂੰ ਖੇਤਾਂ ਦੇ ਵਿੱਚ ਪਾਇਆ ਜਾਂਦਾ ਹੈ, ਖਾਦ ਦੇ ਤੌਰ ਤੇ ਉਹ ਰੂੜੀ ਕੰਮ ਆਉਂਦੀ ਹੈ।
ਬਿਲਕੁਲ।
ਹੁਣ ਉਸ ਰੂੜੀ ਦੇ ਜਿਹੜੇ ਤੱਤ ਨੇ ਕਿਤੇ ਨਾ ਕਿਤੇ ਉਹ ਫਸਲ ਦੇ ਰਾਹੀਂ ਫਸਲ ਦੇ ਵਿੱਚ ਹੁੰਦੇ ਨੇ, ਉਹ ਚੰਗੇ ਤੱਤ ਜਿਹੜੇ ਨੇ ਉਹ ਕਣਕ ਦੇ ਵਿੱਚ ਨੇ, ਝੋਨੇ ਦੇ ਵਿੱਚ ਨੇ, ਜਾਂ ਮਕਈ ਹੈ, ਮਕਈ ਬੀਜਦੇ ਆ ਉਹਦੇ ਵਿੱਚ ਉਹ ਰੂੜੀ ਦੇ ਤੱਤ ਆਉਂਦੇ ਨੇ, ਪਰ ਸਿੱਧੇ ਤੌਰ ਤੇ ਉਹਨੂੰ ਅਸੀਂ ਵਰਤੋਂ ਨਹੀਂ ਕਰ ਸਕਦੇ, ਉਹਦੇ ਤੱਤ ਸਿੱਧੇ ਤੌਰ ਤੇ ਨਹੀਂ ਵਰਤ ਸਕਦੇ।
ਜੀ।
ਹੁਣ ਗੁਰਦੇਵ ਪਾਤਸ਼ਾਹ ਜੀ ਨੇ ਵੀ ਇਸੇ ਤਰ੍ਹਾਂ ਸਾਡੇ ਸਾਹਮਣੇ ਵਿਚਾਰ ਰੱਖੀ ਹੈ ਜਿਹੜੀ ਰੂੜੀਵਾਦੀ ਸੋਚ ਹੈ, ਰੂੜੀਵਾਦੀ ਸੋਚ ਨੂੰ ਗੁਰਦੇਵ ਪਾਤਸ਼ਾਹ ਜੀ ਨੇ ਬੜੇ ਸਹਿਜ ਤੇ ਬੜੇ ਚੰਗੇ ਤੇ ਸੋਹਣੇ ਤਰੀਕੇ ਨਾਲ ਸਾਡੇ ਸਾਹਮਣੇ ਰੱਖਿਆ ਹੈ ਤੇ ਸੱਚ ਨਾਲ ਜੋੜਿਆ, ਸੱਚ ਦੀ ਵਿਚਾਰ ਨਾਲ ਜੋੜਿਆ। ਜਿਵੇਂ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਰਾਮ ਜਪੋ ਜੀ ਐਸੇ ਐਸੇ।
ਐਸੇ ਐਸੇ
ਹੁਣ ਉਦਾਹਰਨ ਦਿੱਤੀ ਹੈ, ਕਹਿੰਦੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਜੈਸ।
ਜਿਵੇਂ ਧਰੂ ਭਗਤ ਨੇ, ਜਿਵੇਂ ਪ੍ਰਹਿਲਾਦ ਨੇ ਜਪਿਆ, ਐਵੇਂ ਤੂੰ ਰੱਬ ਨੂੰ ਜਪ, ਐਵੇਂ ਤੂੰ ਰਾਮ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਬਿਆਨ ਕਰ, ਆਪਣੀ ਜ਼ਿੰਦਗੀ ਦਾ ਆਧਾਰ ਬਣਾ। ਉਦਾਹਰਨ ਕਿਹੜੀ ਦਿੱਤੀ ਹੈ? ਉਦਾਹਰਨ ਸਤਿਗੁਰਾਂ ਨੇ ਮਿਥਿਹਾਸਕ ਦਿੱਤੀ ਹੈ, ਪਰ ਜੋੜਿਆ ਕਿਹਦੇ ਨਾਲ ਹੈ?
ਜੀ
ਅਕਾਲ ਪੁਰਖ ਦੇ ਨਾਲ। ਉਸ ਉਦਾਹਰਨ ਜਿਹੜੀ ਹੈ, ਉਸ ਉਦਾਹਰਨ ਦੇ ਨਾਲ ਨਹੀਂ ਅਸੀਂ ਜੁੜਨਾ, ਉਸ ਉਦਾਹਰਨ ਨੂੰ ਓਨਲੀ ਉਦਾਹਰਨ ਦੇ ਤੌਰ ਤੇ ਵੇਖਣਾ ਹੈ, ਜੁੜਨਾ ਅਕਾਲ ਪੁਰਖ ਨਾਲ ਹੈ ਕਿ ਜਿਵੇਂ ਧਰੂ ਭਗਤ, ਜਿਵੇਂ ਭਗਤ ਪ੍ਰਹਿਲਾਦ ਜੁੜਿਆ, ਆਪਣੇ ਪਿਤਾ ਦੀ ਆਗਿਆ ਉਹਨੇ ਨਹੀਂ ਮੰਨੀ, ਕਿਉਂਕਿ ਪਿਤਾ ਕਹਿੰਦਾ ਸੀ ਮੈਂ ਹੀ ਰੱਬ ਹਾਂ, ਮੈਂ ਹੀ ਸਾਰੀ ਦੁਨੀਆ ਨੂੰ ਪਾਲ ਰਿਹਾ, ਮੈਂ ਹੀ ਰਾਜਾ।
ਜੀ
ਤੇ ਉੱਥੇ ਪ੍ਰਹਿਲਾਦ ਨੇ ਕਿਹਾ ਸੀ, ਪਿਤਾ ਜੀ ਜਿਹੜਾ ਤੁਹਾਨੂੰ ਵੀ ਪਾਲ ਰਿਹਾ, ਮੈਂ ਉਸ ਰੱਬ ਦੀ ਪੂਜਾ ਕਰਦਾ। ਹੁਣ ਇਹ ਇੱਕ ਬਹੁਤ ਵੱਡੀ ਉਦਾਹਰਨ ਹੈ।
ਜੀ
ਅਸੀਂ ਉਦਾਹਰਨ ਦੇ ਨਾਲ ਜੁੜ ਗਏ, ਅਸੀਂ ਪ੍ਰਹਿਲਾਦ ਨਾਲ ਤਾਂ ਜੁੜ ਗਏ, ਪਰ ਉਹਦੀ ਉਦਾਹਰਨ ਜਿਹੜੀ ਉਹ ਤੋਂ ਸਿੱਖਿਆ ਕੁਝ ਪ੍ਰਾਪਤ ਨਹੀਂ ਕਰ ਸਕੇ।
ਬਿਲਕੁਲ
ਸੋ ਸਤਿਗੁਰਾਂ ਨੇ ਇਹ ਰੂੜੀਵਾਦੀ ਸੋਚ ਜਿਹੜੀ ਸੀ ਗੁਰਦੇਵ ਪਾਤਸ਼ਾਹ ਜੀ ਨੇ ਚੰਗੇ ਪੱਖ ਦੇ ਰਾਹੀਂ ਸਾਡੇ ਸਾਹਮਣੇ ਰੱਖੀ। ਹੁਣ ਇਸੇ ਤਰ੍ਹਾਂ ਹੀ ਸ਼ਾਮ ਵੇਦ ਦੇ ਵਿੱਚ ਲਿਖਿਆ ਕਿ ਸਤਯੁਗ ਦੇ ਵਿੱਚ ਜਿਹੜਾ ਸਤੰਬਰ ਸੁਆਮੀ ਹੈ ਉਹ ਚਿੱਟੇ ਕੱਪੜੇ ਪਾਉਂਦਾ ਸੀ, ਸਾਰੇ ਲੋਕ ਸੱਚ ਵਿੱਚ ਜੁੜੇ ਸਨ, ਸੱਚ ਨੂੰ ਚਾਹੁੰਦੇ ਸਨ। ਇਸ ਤੋਂ ਅੱਗੇ ਰਿਗ ਕਹੈ, ਰਿਗ ਵੇਦ ਜਿਹੜਾ ਉਹਨੇ ਕਿਹਾ, ਉਹਨੇ ਉਹਦੇ ਚ ਲਿਖਿਆ, ਕਹਿੰਦੇ ਰਿਗ ਕਹੈ ਰਹਿਆ ਭਰਪੂਰ, ਰੱਬ ਸਾਰੀਆਂ ਥਾਵਾਂ ਤੇ ਭਰਪੂਰ ਹੈ।
ਜੀ। ਰਹਿਆ ਭਰਪੂਰ
ਰਿਗ ਕਹੈ ਰਹਿਆ ਭਰਪੂਰ, RAM ਨਾਮ ਦੇਵਾ ਮਹਿਸੂਰ।
ਦੇਵਾ ਮਹਿਸੂਰ।
ਕਹਿੰਦੇ RAM ਦਾ ਨਾਮ ਜਿਹੜਾ ਉਹ ਦੇਵਤਿਆਂ ਦੇ ਵਿੱਚ ਸੂਰ ਮਿਨਗ ਸੂਰਜ ਵਾਂਗ ਚਮਕ ਰਿਹਾ, ਸ਼੍ਰੀ ਰਾਮ ਜੀ ਦਾ ਨਾਮ, ਇਹ ਰਿਗ ਵੇਦ ਨੇ ਲਿਖਿਆ।
ਜੀ।
ਨਾਏ ਲਿਆ, ਹੁਣ ਰਿਗ ਵੇਦ ਨੇ ਲਿਖਿਆ ਹੈ ਕਿ ਜਿਹੜਾ ਰਾਮ ਜੀ ਦਾ ਨਾਮ ਲੈਂਦਾ, ਸ਼੍ਰੀ ਰਾਮਚੰਦਰ ਜੀ ਦਾ ਨਾਮ ਜਪਦਾ, ਪ੍ਰਾਸ਼ਤ ਜਾਹੇ, ਉਹਦੇ ਪ੍ਰਾਸ਼ਤ ਉਹਦੇ ਪਾਪ ਦੂਰ ਹੋ ਜਾਂਦੇ ਨੇ।
ਜੀ।
ਨਾਨਕ ਹੇ ਨਾਨਕ ਤੋ ਮੁਖੰਤਰ ਪਾਹੇ। ਇਹ ਗੁਰੂ ਨਾਨਕ ਸਾਹਿਬ ਨਹੀਂ ਕਹਿ ਰਹੇ ਕਿ ਮੁਖੰਤਰ ਜਿਹੜੀ ਮੁਕਤੀ ਹੈ ਉਹ ਸ਼੍ਰੀ ਰਾਮਚੰਦਰ ਜੀ ਦੇ ਨਾਮ ਦੇ ਨਾਲ ਹੀ ਹੋਏਗੀ। ਇਹ ਰਿਗ ਵੇਦ ਦੇ ਵਿੱਚ ਲਿਖਿਆ ਹੈ ਕਿ ਤੋ ਮੁਖੰਤਰ ਪਾਹੇ, ਜਿਹੜਾ ਰਾਮ ਜੀ ਦਾ ਨਾਮ ਜਪਦਾ ਉਹਨੂੰ ਮੁਕਤੀ ਪ੍ਰਾਪਤ ਹੁੰਦੀ ਹੈ।
ਰਿਗਵੇਦ। ਜੀ
ਇਹ ਰਿਗ ਵੇਦ ਦੀ ਜ਼ੁਬਾਨੀ ਹੈ।
ਜੀ।
ਇਸ ਤੋਂ ਅੱਗੇ ਤੀਜਾ ਵੇਦ ਜਿਹੜਾ ਜੁਜ ਮਹਿ ਜੋਰ ਛਲੀ ਚੰਦਰਾਵਲ ਕਾਣ ਕ੍ਰਿਸ਼ਨ ਜਾਦਮ ਭਇਆ।
ਚੰਦਰਾਵਲ। ਜੀ
ਹੁਣ ਕਹਿੰਦੇ ਜਜੁਰ ਵੇਦ ਦੇ ਵਿੱਚ ਲਿਖਿਆ ਹੈ ਕਿ ਜੁਜ ਮਹਿ ਜ਼ੋਰ ਛਲੀ ਚੰਦਰਾਵਲ, ਭਾਵ ਕ੍ਰਿਸ਼ਨ ਜੀ ਨੇ ਜ਼ੋਰ ਦੇ ਨਾਲ, ਛਲੀ ਦਾ ਮੀਨਿੰਗ ਹੈ ਛਲ, ਕਪਟ, ਕਪਟ ਦੇ ਨਾਲ ਚੰਦਰਾਵਲੀ ਜਿਹੜੀ ਗੋਪੀ ਸੀ ਉਹਨੂੰ ਛਲ ਲਿਆ, ਉਹਨੂੰ ਜਿੱਤ ਲਿਆ।
ਜੀ
ਕਾਣ ਕ੍ਰਿਸ਼ਨ ਜਾਦਮ ਭਇਆ, ਹੁਣ ਜਜੁਰਵੇਦ ਨੇ ਕਿਹਾ ਹੈ ਕਿ ਜਿਸ ਨੇ ਇਸਤਰੀ ਨੂੰ ਛਲਿਆ, ਇਸਤਰੀ ਨੂੰ ਚੰਦਰਾਵਲੀ ਨੂੰ ਲਿਆਂਦਾ, ਗੋਪੀ ਨੂੰ ਛਲਿਆ, ਉਹਦਾ ਨਾਮ ਸੀ ਕਾਹਨ ਕ੍ਰਿਸ਼ਨ ਜਾਦਮ ਪਿਆ।
ਜੀ।
ਜਾਦਮ ਦੇ ਵਿੱਚ ਉਹ ਪਰਿਵਾਰ ਵਿੱਚ ਪੈਦਾ ਹੋਇਆ ਤੇ ਉਹਨਾਂ ਦਾ ਨਾਮ ਸੀ ਕ੍ਰਿਸ਼ਨ। ਇਹ ਜਜੁਰਵੇਦ ਦੀ ਜ਼ੁਬਾਨੀ ਹੈ।
ਜੀ ਜੀ।
ਇਸ ਤੋਂ ਅੱਗੇ ਕਹਿੰਦੇ ਪਾਰ ਜਾਤ। ਪਾਰ ਜਾਤ ਇੱਕ ਰੁੱਖ ਦਾ ਨਾਮ ਹੈ, ਇੱਕ ਬ੍ਰਿਸ਼ ਦਾ ਨਾਮ ਹੈ। ਇਹ ਉਹ ਰੁੱਖ ਹੈ ਜਦੋਂ ਦੇਵਤਿਆਂ ਨੇ ਸਮੁੰਦਰ ਨੂੰ ਰਿੜਕਿਆ ਸੀ ਤੇ ਉਹਦੇ ਵਿੱਚੋਂ 14 ਰਤਨ ਜਿਹੜੇ ਇਹ ਉਤਪੰਨ ਹੋਏ ਸਨ, ਉਹਨਾਂ ਦੇ ਵਿੱਚੋਂ ਇੱਕ ਇਹ ਪਾਰਜਾਤ ਰੁੱਖ ਸੀ।
ਜੀ।
ਕਹਿੰਦੇ ਪਾਰਜਾਤ ਗੋਪੀ ਲੈ ਆਇਆ। ਕ੍ਰਿਸ਼ਨ ਜੀ ਦੇ ਬਾਗ ਦੇ ਵਿੱਚ ਉਹਨਾਂ ਨੇ ਰੁੱਖ ਲੈ ਕੇ ਆਇਆ ਪਾਰਜਾਤ, ਪਾਰਜਾਤ ਰੁੱਖ ਨੂੰ ਲਿਆਂਦਾ।
ਜੀ।
ਪਾਰਜਾਤ ਗੋਪੀ ਲੈ ਆਇਆ। ਫਿਰ ਉੱਥੇ ਜਿਹੜੀ ਛਲੀ ਸੀ ਗੋਪੀ, ਉਹਨੂੰ ਲੈ ਕੇ ਆਏ। ਪਾਰਜਾਤ ਗੋਪੀ ਲੈ ਆਇਆ, ਬਿੰਦਰਾਵਨ ਮੈਂ ਰੰਗ ਕੀਆ। ਫਿਰ ਉੱਥੇ ਉਹਨਾਂ ਨੇ ਰੰਗ ਰਲੀਆਂ ਬਣਾਈਆਂ। ਇਹ ਜਿਹੜਾ ਜਜੁਰਵੇਦ ਦੀ ਜ਼ੁਬਾਨੀ ਹੈ।
ਜੀ।
ਹੁਣ ਚੌਥੇ ਨੰਬਰ ਤੇ ਕਹਿੰਦੇ ਕਲ ਮਹਿ, ਕਲਯੁਗ ਦੇ ਵਿੱਚ ਵੇਦ ਅਥਰਬਨ ਹੁਆ, ਜਿਹੜਾ ਅਥਰ ਵੇਦ ਹੈ ਉਹ ਹੋਇਆ।
ਜੀ।
ਫਿਰ ਉਹਨੇ ਕਿਸ ਰੱਬ ਬਾਰੇ ਗੱਲ ਕੀਤੀ? ਉਹ ਕਹਿੰਦੇ ਨਾਉ ਖੁਦਾਈ ਅੱਲਾ ਭਇਆ।
ਅੱਲਾਹ
ਕਹਿੰਦੇ ਜਿਹੜਾ ਰੱਬ ਦਾ, ਖੁਦਾ ਦਾ ਨਾਮ ਹੈ ਉਹ ਅੱਲਾ ਅੱਲਾ ਹੈ, ਜਿਹੜਾ ਅੱਲਾ ਅੱਲਾ ਜਪੇਗਾ ਤਰ ਜਾਏਗਾ।
ਜੀ।
ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ।
ਜੀ। ਅਮਲ ਕੀਆ।
ਅਮਲ ਦਾ ਮੀਨਿੰਗ ਹੈ ਰਾਜ। ਕਹਿੰਦੇ ਜਦੋਂ ਤੁਰਕਾਂ ਨੇ, ਪਠਾਣਾ ਨੇ ਰਾਜ ਕੀਤਾ ਤੇ ਉਹਨਾਂ ਨੇ ਨੀਲੇ ਵਸਤਰ ਪਹਿਨਣੇ ਜਿਹੜੇ ਸਨ ਉਹ ਸ਼ੁਰੂ ਕਰ ਦਿੱਤੇ। ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ, ਚਾਰੇ ਵੇਦ ਹੋਏ ਸਚਿਆਰ। ਗੁਰਦੇਵ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਹਰ ਇੱਕ ਯੁੱਗ ਦੇ ਅੰਦਰ ਲੋਕਾਂ ਨੇ ਇਹਨਾਂ ਵੇਦਾਂ ਨੂੰ ਮਾਨਤਾ ਦੇ ਦਿੱਤੀ। ਚਾਰੇ ਵੇਦ ਹੋਏ ਸਚਿਆਰ, ਇਹਨਾਂ ਨੂੰ ਸੱਚਾ ਮੰਨ ਲਿਆ। ਪੜ੍ਹੇ ਗੁਣੇ ਤਿੰਨ ਚਾਰ ਵਿਚਾਰ, ਕਹਿੰਦੇ ਇਹਨਾਂ ਨੂੰ ਪੜ੍ਹਦੇ ਸਨ, ਇਹਨਾਂ ਦੇ ਵਿਚਾਰ ਕਰਦੇ ਸਨ।
ਜੀ।
ਤਿੰਨ ਚਾਰ ਵਿਚਾਰ। ਹੁਣ ਜਿਹੜਾ ਇੱਥੇ ਚਾਰ ਲਫ਼ਜ਼ ਆਇਆ ਹੈ, ਚਾਰ ਲਫ਼ਜ਼ ਗੁਰਬਾਣੀ ਦੇ ਅੰਦਰ ਦੋ ਅਰਥਾਂ ਦੇ ਵਿੱਚ ਆਇਆ ਹੈ।
ਜੀ।
ਸਭ ਤੋਂ ਪਹਿਲਾਂ ਜਦੋਂ ਅਸੀਂ ਚਾਰ ਲਫ਼ਜ਼ ਨੂੰ ਪੜ੍ਹਦੇ ਹਾਂ ਤੇ ਚਾਰ ਚੱਚੇ ਨੂੰ ਕੰਨਾ ਤੇ ਰਾਰੇ ਨੂੰ ਸਿਹਾਰੀ ਹੈ। ਉਹ ਜਿਹੜਾ ਚਾਰ ਲਫ਼ਜ਼ ਹੈ ਉਹ ਗਿਣਤੀ ਚ ਆਉਂਦਾ ਹੈ। ਉਦਾਹਰਨ ਦੇ ਤੌਰ ਤੇ ਜਦੋਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਚਾਰ ਪਦਾਰਥ ਜੇ ਕੋ ਮੰਗੇ।
ਜੀ।
ਹੁਣ ਉੱਥੇ ਗਿਣਤੀ ਵਾਚਕ ਹੈ, ਉੱਥੇ ਚਾਰ ਪਦਾਰਥਾਂ ਦੀ ਗੱਲ ਕੀਤੀ ਹੈ। ਤੇ ਜਦੋਂ ਅਸੀਂ Japji Sahib ਨੂੰ ਪੜ੍ਹਦੇ ਹਾਂ ਤੇ Japji Sahib ਦੀ ਗੁਰਬਾਣੀ ਦੇ ਅੰਦਰ ਆਉਂਦਾ ਗਾਵੇ ਕੋ ਗੁਣ ਵਡਿਆਈਆਂ ਚਾਰ, ਉੱਥੇ ਗਿਣਤੀ 'ਚ ਨਹੀਂ ਹੈ।
ਚਾਰ। ਜੀ।
ਉੱਥੇ ਚਾਰ ਦਾ ਮੀਨਿੰਗ ਹੈ ਸੋਹਣਾ, ਸੁੰਦਰ, ਸੁੰਦਰ ਵਡਿਆਈਆਂ ਜਿਹੜਾ ਗਾਉਂਦਾ ਹੈ। ਹੁਣ ਇੱਥੇ ਵੀ ਜਿਹੜਾ ਚਾਰ ਲਫ਼ਜ਼ ਆਇਆ ਇਹ ਗਿਣਤੀ ਵਾਚਕ ਨਹੀਂ ਹੈ, ਇਹਦਾ ਮੀਨਿੰਗ ਹੈ ਸੋਹਣਾ, ਸੁੰਦਰ।
ਜੀ।
ਪੜ੍ਹੇ ਗੁਣੇ ਤਿੰਨ ਚਾਰ ਵਿਚਾਰ, ਜਿਹੜੇ ਇਸ ਵੇਦਾਂ ਦੇ ਵਿੱਚੋਂ ਪੜ੍ਹਦੇ ਨੇ, ਇਹਨਾਂ ਨੂੰ ਵਾਚਦੇ ਨੇ, ਜਿਹੜੇ ਸੋਹਣੇ ਇਹਨਾਂ ਦੇ ਵਿੱਚੋਂ ਭਾਵ ਅਰਥ ਲੈਂਦੇ ਨੇ, ਪੜ੍ਹੇ ਗੁਣੇ ਤਿੰਨ ਚਾਰ ਵਿਚਾਰ, ਵਿਚਾਰ ਪੜ੍ਹਦੇ ਨੇ, ਉਹ ਆਪਣੀ ਜ਼ਿੰਦਗੀ 'ਚ ਉਹਨਾਂ ਯੁੱਗਾਂ ਦੇ ਵਿੱਚ ਢਾਲਦੇ ਆਏ ਨੇ ਤੇ ਆਪਣੇ ਆਪਣੇ ਸਮੇਂ ਅਨੁਸਾਰ ਇਹਨਾਂ ਨੂੰ ਸੱਚ ਮੰਨਦੇ ਨੇ।
ਚਾਰ ਵਿਚਾਰ।
ਪਰ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨਹੀਂ, ਅਸਲ ਵਿੱਚ ਮੁਕਤੀ ਕਿਵੇਂ ਪ੍ਰਾਪਤ ਹੋਏਗੀ? ਅਸਲ ਵਿੱਚ ਸੱਚ ਦੀ ਵਿਚਾਰ ਜ਼ਿੰਦਗੀ ਵਿੱਚ ਕਿਵੇਂ ਆਏਗੀ? ਬੰਦਾ ਆਪਣੇ ਸੁਭਾਅ ਕਰਕੇ ਸਤਯੁਗ ਵਿੱਚ ਕਿਵੇਂ ਆਏਗਾ?
ਜੀ।
ਸਤਿਗੁਰ ਕਹਿੰਦੇ ਭਾਉ ਭਗਤ ਕਰ ਨੀਚ ਸਦਾਏ, ਤੋ ਨਾਨਕ ਮੁਖੰਤਰ ਪਾਏ।
ਨੀਚ ਸਦਾਏ ਮੁਖੰਤਰ ਪਾਏ।
ਜਿਹੜਾ ਪ੍ਰੇਮਾ ਭਗਤੀ ਅਕਾਲ ਪੁਰਖ ਦੀ ਭਗਤੀ ਦੇ ਵਿੱਚ ਲੀਨ ਹੈ, ਜਿਹਦੇ ਅੰਦਰ ਗੁਣ ਨੇ, ਜਿਹਦੇ ਅੰਦਰ ਸਚਾਈ ਹੈ, ਜਿਹਦੇ ਅੰਦਰ ਇਮਾਨਦਾਰੀ ਹੈ, ਜਿਹਦੇ ਅੰਦਰ ਸਹਿਜ ਹੈ, ਸੰਤੋਖ ਹੈ, ਮਿੱਠਾ ਬੋਲਣਾ ਹੈ, ਜਿਹਦੇ ਅੰਦਰ ਚੰਗੀਆਂ ਵਿਚਾਰਾਂ ਨੇ, ਸਤਿਗੁਰ ਕਹਿੰਦੇ ਭਾਉ ਭਗਤ ਕਰ ਨੀਚ ਸਦਾਏ। ਨੀਚ ਦਾ ਮੀਨਿੰਗ ਹੈ ਨਿਮਾਣਾ, ਨਿਮਰਤਾ, ਉਹਨੂੰ ਨਿਮਰਤਾ ਨਾਲ ਸੱਦਿਆ ਜਾਵੇ, ਉਹ ਆਪਣੀ ਜ਼ਿੰਦਗੀ ਅੰਦਰ ਨਿਮਰਤਾ ਜਿਹੜੀ ਉਹਨੂੰ ਧਾਰਨ ਕਰ ਲਵੇ।
ਜੀ।
ਸਤਿਗੁਰ ਕਹਿੰਦੇ ਜੇ ਇਹ ਗੁਣ ਨੇ ਜ਼ਿੰਦਗੀ ਦੇ ਅੰਦਰ, ਫਿਰ ਤੈਨੂੰ ਅਖੌਤੀ ਮਿਥਿਹਾਸਕ ਜਿਹੜੇ ਸਤਯੁਗ ਤ੍ਰੇਤਾ ਯੁੱਗ ਨੇ ਇਹਨਾਂ ਮਗਰ ਨਹੀਂ ਭੱਜਣਾ ਪਏਗਾ, ਤੇਰੀ ਜ਼ਿੰਦਗੀ ਦੇ ਅੰਦਰ ਸਤਯੁਗ ਆ ਜਾਏਗਾ। ਤੋ ਨਾਨਕ ਮੁਖ ਅੰਤਰ ਪਾਏ, ਇਸ ਤਰੀਕੇ ਦੇ ਨਾਲ ਤੈਨੂੰ ਮੁਕਤੀ ਦੀ ਪ੍ਰਾਪਤੀ ਹੋਏਗੀ।
ਮੁਖੰਤਰ। ਜੀ ਜੀ, ਬਿਲਕੁਲ ਭਾਈ ਸਾਹਿਬ। ਸੋ ਪੂਰੇ ਇਸ ਜੋ ਸ਼ਲੋਕ ਦਾ ਜੇ ਆਪਾਂ ਭਾਵ ਅਰਥ ਦੇਖੀਏ ਤਾਂ ਜਿੰਨੇ ਜੋ ਚਾਰੇ ਵੇਦ ਨੇ ਉਹਨਾਂ ਦੇ ਵਿੱਚ ਕੀ ਕੀ ਲਿਖਿਆ ਹੈ, ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਏਗੀ, ਉਸ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ ਵਿਖਿਆਨ ਕੀਤਾ ਹੈ।
ਹਾਂਜੀ ਬਿਲਕੁਲ,
ਸੰਖੇਪ ਦੇ ਵਿੱਚ ਸਾਨੂੰ ਉਹ ਜਿਹੜੇ ਗ੍ਰੰਥਾਂ ਦੀ ਜੋ ਵਿਆਖਿਆ ਹੈ ਉਹ ਦੱਸੀ ਹੈ।
ਹਾਂਜੀ
ਸੋ ਅੱਗੇ ਵਧੀਏ ਤਾਂ ਅਗਲੀ ਪੌੜੀ ਆ ਜਾਂਦੀ ਹੈ, ਸਤਿਗੁਰ ਵਿਟਹੁ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ। ਜੀ
ਬਿਲਕੁਲ ਜੀ। ਇਹਦੇ ਵਿੱਚ ਗੁਰਦੇਵ ਪਾਤਸ਼ਾਹ ਜੀ ਨੇ ਉਸ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦੀ ਗੱਲ ਕੀਤੀ ਹੈ। ਮੈਂ ਸਮਝਦਾ ਕਿ ਜੇ ਇਸ ਪੌੜੀ ਤੋਂ ਹੀ ਸਾਡੀ ਸਿੱਖ ਕੌਮ ਜਿਹੜੀ ਉਹ ਸਿੱਖਿਆ ਪ੍ਰਾਪਤ ਕਰ ਲਵੇ ਤੇ ਅੱਜ ਥਾਂ ਥਾਂ ਤੇ ਜਿਹੜੇ ਡੇਰੇ ਬਣ ਚੁੱਕੇ ਨੇ, ਥਾਂ ਥਾਂ ਤੇ ਦੇਹਧਾਰੀ ਗੁਰੂ ਡੰਮ ਚੱਲ ਰਿਹਾ, ਤੇ ਉਸ ਤੋਂ ਸਾਨੂੰ ਛੁਟਕਾਰਾ ਮਿਲ ਸਕੇਗਾ ਤੇ ਸਿੱਖ ਇੱਕ ਚੰਗੀ ਤੇ ਸੋਹਣੀ ਤੇ ਵਧੀਆ ਵਿਚਾਰ ਦੇ ਨਾਲ ਜੁੜ ਸਕੇਗਾ।
ਜੀ ਜੀ,
ਹੁਣ ਸਭ ਤੋਂ ਪਹਿਲਾਂ ਇਹ ਜਿਹੜੀ ਪੌੜੀ ਅਸਲ 'ਚ ਮੇਨ ਭਾਵ ਨੇ, ਇਹਦੇ ਨਾਲ ਜਿੰਨੇ ਵੀ ਸ਼ਲੋਕ ਨੇ ਪੌੜੀ ਦੀ ਹੀ ਵਿਆਖਿਆ ਕਰਦੇ ਨੇ।
ਬਿਲਕੁਲ।
ਗੁਰਦੇਵ ਪਾਤਸ਼ਾਹ ਕਹਿੰਦੇ ਸਤਿਗੁਰ ਵਿਟੋਂ ਵਾਰਿਆ, ਕਹਿੰਦੇ ਸਤਿਗੁਰ ਤੋਂ ਮੈਂ ਕੁਰਬਾਨ ਜਾਂਦਾ, ਵਾਰਿਆ ਮੀਨਿੰਗ ਬਲਹਾਰ ਜਾਂਦਾ। ਕਿਉਂ ਜਾਂਦਾ? ਕਹਿੰਦੇ ਜਿੱਤ ਮਿਲਿਆ ਖਸਮ ਸੰਭਾਲਿਆ, ਜਿਸ ਨੂੰ ਮਿਲ ਕੇ ਮੈਂ ਖਸਮ ਦੀ ਪ੍ਰਾਪਤੀ ਕੀਤੀ ਹੈ।
ਖਸਮ ਸਮਾਲਿਆ। ਜੀ
ਸਭ ਤੋਂ ਪਹਿਲਾਂ ਇੱਥੇ ਖਸਮ ਦੀ ਗੱਲ ਆਏਗੀ, ਫਿਰ ਸਤਿਗੁਰ ਦੀ ਗੱਲ ਆਏਗੀ ਕਿ ਸਤਿਗੁਰੂ ਕੀ ਹੈ। ਅਸਲ ਦੇ ਵਿੱਚ ਅੱਜ ਤੁਸੀਂ ਥਾਂ ਥਾਂ ਤੇ ਵੇਖ ਸਕਦੇ ਹੋ ਕਿ ਹਰ ਬੰਦਾ ਆਪਣੇ ਨਾਮ ਦੇ ਅੱਗੇ ਸਤਿਗੁਰ ਲਫ਼ਜ਼ ਲਾਉਣ ਲਈ ਤਿਆਰ ਹੈ।
ਬਿਲਕੁਲ।
ਸਤਿਗੁਰੂ ਫਲਾਣਾ ਸਿੰਘ, ਸਤਿਗੁਰੂ ਫਲਾਣਾ ਦਾਸ, ਸਤਿਗੁਰੂ ਫਲਾਣਾ ਪੀਰ ਵੀ ਇੱਥੋਂ ਤੱਕ ਕਿਹਾ ਜਾਂਦਾ ਹੈ। ਕਈ ਵੱਡੇ ਵੱਡੇ ਡੇਰੇ ਵੀ ਇਹਨਾਂ ਦੇ ਨਾਮ ਤੇ ਖੁੱਲ੍ਹ ਚੁੱਕੇ ਨੇ ਜਿਨ੍ਹਾਂ ਦੇ ਨਾਮ ਦੇ ਅੱਗੇ ਸਤਿਗੁਰੂ ਲਫ਼ਜ਼ ਲੱਗਦਾ ਹੈ।
ਸਤਿਗੁਰ ਲੱਗ। ਜੀ ਜੀ
ਪਰ ਗੁਰਬਾਣੀ ਨੇ ਸਤਿਗੁਰੂ ਕਿਹਾ ਕਿਹਨੂੰ ਹੈ? ਗੁਰਬਾਣੀ ਨੇ ਗੁਰੂ ਦੀ ਪਦਵੀ ਦਿੱਤੀ ਕਿਹਨੂੰ ਹੈ? ਗੁਰਬਾਣੀ ਨੇ ਗੁਰੂ ਜਿਹੜਾ ਸਾਡੇ ਸਾਹਮਣੇ ਕੀ ਰੱਖਿਆ? ਸਭ ਤੋਂ ਪਹਿਲਾਂ ਭਾਈ ਕਾਹਨ ਸਿੰਘ ਜੀ ਨਾਭਾ, ਉਹਨਾਂ ਦਾ ਮੈਂ ਰੈਫਰੈਂਸ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ।
ਜੀ
ਉਹਨਾਂ ਨੇ ਲਿਖਿਆ ਹੈ ਕਿ ਅਗਿਆਨ ਵਿਨਾਸ਼ਕ, ਜਿਹੜਾ ਅਗਿਆਨਤਾ ਜ਼ਿੰਦਗੀ ਚੋਂ ਕੱਟ ਦਿੰਦਾ ਹੈ, ਅਗਿਆਨ ਵਿਨਾਸ਼ਕ ਸਤ ਅਤੇ ਹਿੱਤ ਉਪਦੇਸ਼ ਦਾ ਨਾਮ ਗੁਰੂ ਹੈ।
ਜੀ
ਜਿਹੜਾ ਸੱਚ ਦੀ ਵਿਚਾਰ ਨਾਲ ਜੋੜਦਾ ਹੈ, ਜਿਹੜਾ ਹਿੱਤ ਪ੍ਰੇਮ ਦੇ ਨਾਲ ਜੋੜਦਾ ਹੈ, ਸਤ ਅਤੇ ਹਿੱਤ ਉਪਦੇਸ਼ ਜਿਹੜਾ ਇਹ ਉਪਦੇਸ਼ ਦਿੰਦਾ ਹੈ, ਉਹਦਾ ਨਾਮ ਗੁਰੂ ਹੈ।
ਜੀ ਜੀ
ਕਹਿੰਦੇ ਉਸ ਨੂੰ ਗੁਰੂ ਕਿਹਾ ਜਾਂਦਾ ਹੈ। ਹੁਣ ਗੁਰੂ ਲਫ਼ਜ਼ ਜਿਹੜਾ ਇਹ ਆਮ ਤੌਰ ਤੇ ਬੜਾ ਇਹ ਪੰਜਾਬੀ ਦਾ ਲਫ਼ਜ਼ ਠੇਠ ਲਫ਼ਜ਼ ਹੈ, ਪੰਜਾਬੀ 'ਚ ਬੜੇ ਇਹ ਤਰੀਕੇ ਨਾਲ ਇਹਨੂੰ ਵਰਤਿਆ ਜਾਂਦਾ ਹੈ।
ਜੀ
ਜਦੋਂ ਕੋਈ ਬੰਦਾ ਕੰਮ ਸਿੱਖਦਾ ਉਹਨੂੰ ਕਿਹਾ ਜਾਂਦਾ ਤੂੰ ਕਿਹੜਾ ਗੁਰੂ ਧਾਰਨ ਕੀਤਾ, ਭਾਵ ਜਿਹਦੇ ਕੋਲੋਂ ਸਿੱਖਿਆ ਪ੍ਰਾਪਤ।
ਜੀ,
ਜਾਂ ਆਮ ਤੌਰ ਤੇ ਹੁਣ ਤੇ ਟੀਚਰ ਲਫ਼ਜ਼, ਅਧਿਆਪਕ ਲਫ਼ਜ਼ ਜਿਹੜੇ ਨੇ ਇਹ ਸਾਡੇ ਦੇਸ਼ ਦੇ ਅੰਦਰ, ਸਾਡੇ ਸਮਾਜ ਦੇ ਅੰਦਰ ਪ੍ਰਚਲਿਤ ਹੋ ਗਏ ਨੇ। ਪਰ ਅੱਜ ਤੋਂ ਥੋੜ੍ਹਾ ਜਿਹਾ ਸਮਾਂ ਪਿੱਛੇ ਜਾਈਏ ਤੇ ਸਕੂਲਾਂ ਦੇ ਜਿਹੜੇ ਸਿੱਖਿਆਦਾਇਕ ਹਨ ਉਹਨਾਂ ਨੂੰ ਵੀ ਆਮ ਤੌਰ ਤੇ ਗੁਰੂ ਲਫ਼ਜ਼ ਦੇ ਨਾਲ ਕਿਹਾ ਜਾਂਦਾ ਸੀ।
ਗੁਰੂ ਕਿਹਾ। ਜੀ ਜੀ
ਪਰ ਹੁਣ ਗੁਰਦੇਵ ਪਾਤਸ਼ਾਹ ਜੀ ਨੇ ਜਿਹੜੇ ਗੁਰੂ ਦੀ ਗੱਲ ਕੀਤੀ, ਮੈਂ ਕਹਿੰਦਾ ਕਿ ਸਿੱਖ ਕੌਮ ਨੂੰ ਇਹ ਭੁਲੇਖਾ ਆਪਣੀ ਜ਼ਿੰਦਗੀ ਚੋਂ ਕੱਢ ਦੇਣਾ ਚਾਹੀਦਾ ਹੈ ਕਿ ਗੁਰੂ ਹੈ ਕੌਣ।
ਜੀ,
ਸਾਡੇ ਸਾਹਮਣੇ ਤੇ ਸਤਿਗੁਰਾਂ ਨੇ ਉਪਦੇਸ਼ ਬੜਾ ਪਿਆਰਾ ਰੱਖਿਆ। ਉਹ ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰੂ ਹੈ ਬਾਣੀ। ਬਿਲਕੁਲ ਜੀ ਜੀ,
ਕਹਿੰਦਾ ਸਾਡੇ ਲਈ ਗੁਰਬਾਣੀ ਹੀ ਗੁਰੂ ਹੈ, ਅਸੀਂ ਬਾਣੀ ਨੂੰ ਹੀ ਗੁਰੂ ਮੰਨਣਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ।
ਗੁਰੂ ਹੈ ਬਾਣੀ, ਸੇਵਕ ਜਨ ਮਾਨੈ।
ਇਹ ਹੈ ਸਾਡੇ ਲਈ ਬਾਣੀ।
ਜੀ
ਹੁਣ ਅਸੀਂ ਇਹਨੂੰ ਮੰਨਣਾ। ਕਹਿੰਦੇ ਸਤਿਗੁਰ ਕੀ ਜਿਸਨੂੰ ਮਤ ਆਵੇ ਸੋ ਸਤਿਗੁਰ ਮਾਹੇ ਸਮਾਨਾ, ਇਹ ਬਾਣੀ ਜੋ ਜੀਉ ਜਾਣੇ ਤਿਸ ਅੰਤਰ ਰਵੇ ਹਰ ਨਾਮਾ।
ਜੀ, ਬਿਲਕੁਲ
ਹੁਣ ਇੱਥੇ ਜਦੋਂ ਗੱਲ ਆਉਂਦੀ ਹੈ ਸਤਿਗੁਰੂ ਦੀ ਤੇ ਆਮ ਆਪੂ ਬਣੇ ਜਦੋਂ ਗੁਰੂ ਆਉਂਦੇ ਨੇ ਤੇ ਭਾਈ ਗੁਰਦਾਸ ਜੀ ਨੇ ਇੱਕ ਉਦਾਹਰਨ ਬੜੇ ਕਮਾਲ ਦੀ ਸਾਡੇ ਸਾਹਮਣੇ ਰੱਖੀ ਹੈ।
ਜੀ।
ਥੋੜਾ ਜਿਹਾ ਤਵੱਜੋ ਦੇ ਕੇ ਸੁਣਨਾ ਤਾਂ ਕਿ ਗੱਲ ਸਮਝ ਪੈ ਸਕੇ। ਹੁਣ ਕਹਿੰਦੇ ਇੱਕ ਆਦਮੀ ਜਿਹੜਾ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਤੁਰਿਆ ਜਾ ਰਿਹਾ ਹੈ, ਇਲਾਕਾ ਜਿਹੜਾ ਰੇਤਲਾ ਹੈ, ਤੇ ਜਦੋਂ ਤੁਰਦਾ ਜਾ ਰਿਹਾ ਤੇ ਉਹਨੇ ਰਸਤੇ ਦੇ ਵਿੱਚ ਦੇਖਿਆ 4-5 ਵਿਅਕਤੀ ਜਿਹੜੇ ਨੇ ਇੱਕ ਥਾਂ ਤੇ ਇਕੱਠੇ ਹੋਏ ਨੇ ਤੇ ਊਠਣੀ ਜਿਹੜੀ ਹੈ ਉਹ ਲੰਮੇ ਪਈ ਹੋਈ ਹੈ।
ਜੀ। ਜੀ।
ਹੁਣ ਉੱਥੇ ਇੱਕ ਵੈਦ ਆਉਂਦਾ ਹੈ। ਹੁਣ ਦੂਰੋਂ ਉਹ ਦ੍ਰਿਸ਼ ਜਿਹੜਾ ਆਦਮੀ ਸਾਰਾ ਵੇਖ ਰਿਹਾ ਕਿ ਕੀ ਹੋ ਰਿਹਾ ਉੱਥੇ। ਹੁਣ ਉਹਨੇ ਦੂਰੋਂ ਵੇਖ ਕੇ ਅੰਦਾਜ਼ਾ ਲਾਇਆ ਕਿ ਸ਼ਾਇਦ ਜਿਹੜੀ ਊਠਣੀ ਹੈ ਇਹਨੂੰ ਕੁਝ ਹੋ ਗਿਆ ਹੈ, ਬਿਮਾਰ ਹੈ।
ਜੀ।
ਹੁਣ ਵੈਦ ਆਉਂਦਾ ਹੈ, ਊਠਣੀ ਦੇ ਗਲ ਦੇ ਵਿੱਚ ਕਚਰਾ ਫਸਿਆ ਹੈ। ਹੁਣ ਕਚਰਾ ਕੱਢਣਾ ਹੈ, ਉਹਨੂੰ ਭੰਨਣਾ ਹੈ, ਸਖਤ ਹੈ। ਹੁਣ ਉਹ ਵੈਦ ਜਿਹੜਾ ਸਿਆਣਾ ਵੈਦ ਹੈ, ਉਹ ਵੈਦ ਆਇਆ, ਉਹਨੇ ਕੀ ਕੀਤਾ, ਉਹਨੇ ਲਾਗੇ ਖਲੋਤੇ ਆਦਮੀਆਂ ਨੂੰ ਕਿਹਾ 2-3 ਪੱਥਰ ਲੈ ਕੇ ਆਓ, ਲਾਗੇ ਛੋਟੇ ਛੋਟੇ ਪੱਥਰ ਲਿਆਓ।
ਜੀ।
ਉਹਨਾਂ ਨੇ ਲੋੜ ਦੇ ਮੁਤਾਬਕ ਜਿਹੜੇ ਪੱਥਰ ਸਨ ਉਹ ਲੈ ਕੇ ਆਏ। ਹੁਣ ਉਹ ਪੱਥਰ ਵੈਦ ਨੇ ਇੱਕ ਤੇ ਊਠਣੀ ਦੇ ਗਲੇ ਦੇ ਥੱਲੇ ਰੱਖਿਆ ਤੇ ਇੱਕ ਜਿਹੜਾ ਸੀ ਆਪਣੇ ਹੱਥ ਦੇ ਵਿੱਚ ਫੜਿਆ।
ਜੀ।
ਹੁਣ ਉਹਨੇ ਆਪਣੇ ਤਰੀਕੇ ਦੇ ਨਾਲ ਵਧੀਆ ਸੋਹਣੇ ਢੰਗ ਦੇ ਨਾਲ ਉਹਨੂੰ ਜਿੱਥੇ ਪਤਾ ਸੀ ਕਿ ਕਿਤੇ ਨੁਕਸਾਨ ਨਾ ਹੋਵੇ, ਉਹਨੇ ਉਸ ਪੱਥਰ ਨੂੰ ਸਹਿਜ ਦੀ ਸੱਟ ਦੇ ਨਾਲ ਜਿੰਨੀ ਕੁ ਸੱਟ ਝੱਲ ਸਕਦੀ ਸੀ ਊਠਣੀ, ਉਹਦਾ ਜਿਹੜਾ ਕਚਰਾ ਸੀ ਉਹ ਟੁੱਟ ਜਾਂਦਾ, ਬਾਹਰ ਨਿਕਲ ਜਾਂਦਾ ਤੇ ਉਹਨੂੰ ਵੀ ਕੋਈ ਨੁਕਸਾਨ ਨਾ ਪਹੁੰਚਦਾ। ਉਸ ਤਰੀਕੇ ਦੇ ਨਾਲ ਉਹਨੇ ਹੱਥ ਵਿੱਚ ਫੜ ਕੇ ਪੱਥਰ ਨੂੰ ਤੇ ਉੱਪਰ ਮਾਰਿਆ ਧੌਣ ਦੇ।
ਜੀ।
ਹੋਇਆ ਕਿ ਊਠਣੀ ਦਾ ਜਿਹੜਾ ਗਲੇ ਦੇ ਵਿੱਚ ਫਸਿਆ ਕਚਰਾ ਸੀ ਉਹ ਠੀਕ ਹੋ ਗਿਆ, ਬਾਹਰ ਨਿਕਲ ਗਿਆ, ਟੁੱਟ ਗਿਆ ਤੇ ਊਠਣੀ ਸਹੀ ਸਲਾਮਤ ਹੋ ਗਈ। ਹੁਣ ਇਹ ਸਾਰਾ ਦ੍ਰਿਸ਼ ਵਿਅਕਤੀ ਦੂਰ ਖਲੋਤਾ ਦੇਖ ਰਿਹਾ ਕਿ ਕਿਵੇਂ ਉਹਨੇ ਉਹ ਠੀਕ ਕੀਤਾ ਉਹਨੂੰ।
ਜੀ
ਹੁਣ ਉੱਥੋਂ ਤੁਰਦਾ, ਵੇਖਿਆ ਸਭ ਕੁਝ ਹੈ, ਵੇਖ ਕੇ ਜਾਂਦਾ ਆਪਣੇ ਰਿਸ਼ਤੇਦਾਰਾਂ ਦੇ ਘਰ।
ਜੀ।
ਰਿਸ਼ਤੇਦਾਰਾਂ ਦੇ ਘਰ ਜਾਂਦਾ, ਚਾਹ ਪਾਣੀ ਇਹ ਪੀਣ ਤੋਂ ਪਹਿਲਾਂ ਹੀ ਮਾਤਾ ਦਾ ਹਾਲ ਪੁੱਛਦਾ, ਬੁੱਢੀ ਮਾਈ ਦਾ, ਤੇ ਉਹਦੇ ਬੱਚੇ ਕਹਿੰਦੇ ਨੇ ਮਾਈ ਦਾ ਹਾਲ ਤਾਂ ਬੜਾ ਬੁਰਾ ਹੈ। ਕਹਿੰਦਾ ਕੀ ਹੋਇਆ?
ਕਹਿੰਦੇ ਇਹ ਉਹਦੇ ਗਲੇ ਦੇ ਵਿੱਚ ਕੋਈ ਚੀਜ਼ ਫਸ ਗਈ ਹੈ, ਉਹ ਬਿਮਾਰ ਬਹੁਤ ਰਹਿੰਦੀ, ਬਹੁਤ ਸਾਰੇ ਡਾਕਟਰਾਂ ਨੂੰ ਦਿਖਾਇਆ, ਵੈਦਾਂ ਨੂੰ ਦਿਖਾਇਆ, ਪਰ ਕੋਈ ਇਲਾਜ ਨਹੀਂ ਮਿਲ ਰਿਹਾ।
ਹੂੰ। ਜੀ।
ਤੇ ਉਹ ਵਿਅਕਤੀ ਕਹਿੰਦਾ ਇਹ ਤੇ ਗੱਲ ਹੀ ਬੜੀ ਸੌਖੀ ਹੈ, ਇਹਦਾ ਤਾਂ ਇਲਾਜ ਹੀ ਬੜਾ ਸੌਖਾ ਹੈ, ਇਹਦਾ ਇਲਾਜ ਤਾਂ ਮੈਂ ਕਰ ਦੇਵਾਂਗਾ।
ਹੂੰ।
ਤੁਸੀਂ ਤਾਂ ਆਪਣੀ ਮਾਤਾ ਨੂੰ ਇੰਨੇ ਵੱਡੇ ਵੱਡੇ ਵੈਦਾਂ ਨੂੰ ਦਿਖਾਉਂਦੇ ਫਿਰਦੇ ਹੋ, ਡਾਕਟਰਾਂ ਨੂੰ ਦਿਖਾਉਂਦੇ ਫਿਰਦੇ ਜੇ, ਇਹਦਾ ਇਲਾਜ ਤੇ ਮੈਂ ਕਰ ਦੇਵਾਂਗਾ।
ਜੀ।
ਹੁਣ ਗੱਲ ਕੀ ਹੋਈ, ਉਹ ਕਹਿੰਦੇ ਤੂੰ ਇਲਾਜ ਕਰੇਂਗਾ? ਬੁੱਢੀ ਮਾਈ ਦੇ ਪੁੱਤਰਾਂ ਨੇ ਕਿਹਾ, ਕਹਿੰਦਾ ਮੈਂ ਇਲਾਜ ਕਰ ਦੇਵਾਂਗਾ। ਕਹਿੰਦੇ ਕੀ ਕੀ ਕਿਹੜੀ ਕਿਹੜੀ ਦਵਾਈ ਲਿਆਉਣੀ ਪਵੇਗੀ? ਉਹ ਕਹਿੰਦਾ ਦਵਾਈ ਦੀ ਲੋੜ ਹੀ ਨਹੀਂ ਹੈ, ਦੋ ਪੱਥਰ ਲੈ ਕੇ ਆਓ। ਬੱਚੇ ਹੈਰਾਨ, ਉਹ ਕਹਿੰਦੇ ਦਵਾਈ ਤੇ ਸੁਣੀ ਸੀ, ਕੋਈ ਜੜੀ ਬੂਟੀਆਂ ਤੇ ਸੁਣੀਆਂ ਸਨ, ਇਹ ਨਵਾਂ ਹੀ ਵਿਅਕਤੀ ਆਇਆ ਜਿਹਨੇ ਕਹਿ ਦਿੱਤਾ ਦੋ ਇਹ ਪੱਥਰ ਲੈ ਕੇ ਆਓ।
ਜੀ ਜੀ। ਜੀ।
ਕਹਿੰਦੇ ਚਲੋ ਹੋ ਸਕਦਾ ਪੱਥਰਾਂ ਨੂੰ ਰਗੜ ਕੇ ਦਵਾਈ ਬਣਾਉਣੀ ਪਵੇ, ਕਈ ਕੁਝ ਕਰਨਾ ਪਵੇ।
ਹੂੰ ਹੂੰ।
ਉਹਨਾਂ ਨੇ ਕੀ ਕੀਤਾ, ਉਹਨਾਂ ਦੇ ਦੱਸੇ ਅਨੁਸਾਰ ਪੱਥਰ ਲੈ ਆਏ।
ਜੀ ਜੀ।
ਉਹ ਪੱਥਰ ਦੋ ਲਿਆਂਦੇ, ਕਹਿੰਦੇ ਬੁੱਢੀ ਮਾਈ ਨੂੰ ਲਿਆਓ, ਲੰਮੇ ਪਾਇਆ। ਹੁਣ ਮਾਈ ਦੀ ਧੌਣ ਥੱਲੇ ਉਹਨੇ ਜੋ ਦ੍ਰਿਸ਼ ਵੇਖਿਆ ਸੀ ਉਸੇ ਅਨੁਸਾਰ ਮਾਈ ਦੀ ਧੌਣ ਥੱਲੇ ਇੱਕ ਪੱਥਰ ਰੱਖਿਆ ਤੇ ਆਪਣੇ ਹੱਥ ਵਿੱਚ ਦੂਜਾ ਪੱਥਰ ਫੜ ਕੇ ਮਾਈ ਦੀ ਧੌਣ ਤੇ ਮਾਰਿਆ।
ਹੂੰ ਹੂੰ।
ਹੁਣ ਉਹਦਾ ਫਸਿਆ ਹੋਇਆ ਅੰਦਰ ਜੋ ਵੀ ਗਿਟਕ ਜਿਹੜੀ ਸੀ ਉਹ ਨਿਕਲਣੀ ਤਾਂ ਕੀ ਸੀ, ਮਾਈ ਉੱਥੇ ਮਰ ਗਈ।
ਬਿਲਕੁਲ ਬਿਲਕੁਲ।
ਹੁਣ ਉੱਥੇ ਭਾਈ ਗੁਰਦਾਸ ਜੀ ਨੇ ਗੱਲ ਕੀਤੀ ਹੈ, ਕਹਿੰਦੇ ਵੈਦ ਚੰਗੇਰੀ ਉਠਣੀ ਲੈ ਸਿਲ ਵੱਟਾ ਕਚਰਾ ਭੰਨਾ, ਸੇਵਕ ਸਿੱਖੀ ਵੈਦਗੀ ਮਾਰੀ ਬੁੱਢੀ ਰੋਵਣ ਰੰਨਾ।
ਹੂੰ।
ਕਹਿੰਦੇ ਉਹਨਾਂ ਦੀ ਬੁੱਢੀ ਮਾਰ ਦਿੱਤੀ, ਰੰਨਾ ਰੋਣ ਲੱਗ ਪਈਆਂ। ਇਹ ਵੈਦ ਉਹ ਸੀ ਜਿਹਨੇ ਵੇਖ ਕੇ ਸਭ ਕੁਝ ਕੀਤਾ ਸੀ, ਭਾਵ ਆਪੂ ਬਣਿਆ ਵੈਦ।
ਬਿਲਕੁਲ।
ਹੁਣ ਇਸੇ ਤਰ੍ਹਾਂ ਜਿਹੜੇ ਆਪੂ ਬਣੇ ਗੁਰੂ ਨੇ, ਆਪੂ ਬਣੇ ਸੰਤ ਬ੍ਰਹਮ ਗਿਆਨੀ, ਅਖੌਤੀ ਬ੍ਰਹਮ ਗਿਆਨੀ ਨੇ, ਆਪੂ ਬਣੇ ਵੱਡੇ ਵੱਡੇ ਬਾਬੇ ਨੇ, ਹੁਣ ਜੇ ਤੇ ਇਹਨਾਂ ਦੇ ਕੋਲ ਜਾਵਾਂਗੇ ਭਾਗਾਂ ਵਾਲਿਓ, ਹਾਲਤ ਤਾਂ ਫਿਰ ਉਸ ਬੁੱਢੀ ਵਰਗੀ ਹੋਵੇਗੀ ਜਿਹੜੀ ਆਪੂ ਬਣੇ ਵੈਦ ਦੇ ਕੋਲ ਇਲਾਜ ਕਰਾਉਣ ਦੇ ਲਈ ਬਹਿ ਗਈ ਸੀ।
ਹੂੰ। ਬਿਲਕੁਲ ਬਿਲਕੁਲ।
ਸਤਿਗੁਰਾਂ ਨੇ ਗੱਲ ਕੀਤੀ ਹੈ ਉਸ ਸੱਚੇ ਅਕਾਲ ਪੁਰਖ ਦੇ ਨਾਲ ਜੋੜਨ ਦੀ, ਕਿਉਂਕਿ ਜਿੱਥੇ ਚੰਗੀ ਵਿਚਾਰ ਹੈ ਉੱਥੇ ਮਾੜੀ ਵੀ ਹੋਵੇਗੀ।
ਜੀ ਜੀ। ਹੂੰ।
ਗੁਰਦੇਵ ਪਾਤਸ਼ਾਹ ਜੀ ਨੇ ਤੇ ਬਾਣੀ ਦੇ ਵਿੱਚ ਬੜਾ ਸਪਸ਼ਟ ਫਰਮਾਨ ਜਿਹੜਾ ਸਾਡੇ ਸਾਹਮਣੇ ਰੱਖਿਆ, ਕਹਿੰਦੇ ਗੁਰੂ ਜਿੰਨਾ ਕਾ ਅੰਧੁਲਾ ਸਿੱਖ ਵੀ ਅੰਧੇ ਕਰਮ ਕਰੇਣ।
ਕਰੇ।
ਉਹ ਸਿੱਖਿਆ, ਉਹਦੇ ਤੋਂ ਸਿੱਖਿਆ ਪ੍ਰਾਪਤ ਕਰਨ ਵਾਲੇ ਵੀ ਅੰਨਿਆਂ ਦੇ ਨਾਲ ਹੀ ਕੰਮ ਕਰਨਗੇ, ਉਹਨਾਂ ਦੇ ਭਾਵ ਗਿਆਨ ਨਹੀਂ ਹੋਏਗਾ, ਗਿਆਨ ਵਾਲੀਆਂ ਅੱਖਾਂ ਨਹੀਂ ਹੋਣਗੀਆਂ, ਅਗਿਆਨਤਾ ਹੀ ਹੋਏਗੀ।
ਜੀ। ਬਿਲਕੁਲ ਬਿਲਕੁਲ। ਤਾਂ ਪਹਿਲੇ ਪਾਤਸ਼ਾਹ ਨੇ ਵੀ ਜਦੋਂ ਸਿੱਧਾਂ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਉਦੋਂ ਵੀ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਹਾਂਜੀ, ਬਿਲਕੁਲ ਬਿਲਕੁਲ,
ਇਹ ਸ਼ੁਰੂਆਤ ਤੋਂ ਹੀ ਸਾਨੂੰ ਸਿੱਧ ਕਰਤਾ ਸੀ ਗੁਰੂ ਸਾਹਿਬਾਨਾਂ ਨੇ ਕਿ ਸਾਡਾ ਗੁਰੂ ਹੈ ਸ਼ਬਦ ਹੈ।
ਹਾਂ ਬਿਲਕੁਲ ਬਿਲਕੁਲ। ਜਦੋਂ ਇਹ ਸਿੱਧਾਂ ਦੇ ਨਾਲ ਸਤਿਗੁਰਾਂ ਦੀ ਵਿਚਾਰ ਹੁੰਦੀ ਹੈ, ਉਦੋਂ ਵੀ ਗੁਰਦੇਵ ਪਾਤਸ਼ਾਹ ਜੀ ਨੇ ਗੱਲ ਕੀਤੀ ਹੈ ਸ਼ਬਦ ਗੁਰੂ।
ਬਿਲਕੁਲ ਬਿਲਕੁਲ। ਹੂੰ।
ਹੁਣ ਜਦੋਂ ਸਿੱਧਾਂ ਨੂੰ ਪੁੱਛਿਆ ਸਤਿਗੁਰਾਂ ਨੇ, ਕਹਿੰਦੇ ਗੁਰੂ ਕਿਹਨੂੰ ਮੰਨਦੇ ਜੇ? ਉਹਨਾਂ ਨੇ ਦੱਸਿਆ ਕਿ ਅਸੀਂ ਫਲਾਣੇ ਨੂੰ ਗੁਰੂ ਮੰਨਦੇ ਹਾਂ, ਸਾਡਾ ਫਲਾਣਾ ਗੁਰੂ ਸੀ, ਉਹ ਮਰ ਗਿਆ ਸੀ, ਉਹ ਤੋਂ ਬਾਅਦ ਫੇਰ ਗੁਰੂ ਆਇਆ, ਉਹ ਵੀ ਮਰ ਗਿਆ ਸੀ, ਉਹ ਤੋਂ ਬਾਅਦ ਫੇਰ ਆਇਆ। ਉਹਨਾਂ ਨੇ ਆਪਣੇ 5-7 ਗੁਰੂਆਂ ਦੇ ਨਾਮ ਗਿਣਾ ਦਿੱਤੇ। ਤਾਂ ਗੁਰਦੇਵ ਪਾਤਸ਼ਾਹ ਜੀ ਨੇ ਉੱਥੇ ਵਿਚਾਰ ਜਿਹੜੀ ਸੀ, ਵਿਚਾਰ ਸਿਧਾਂਤ ਗਿਆਨ ਰੂਪੀ ਤੀਰ ਉਹਨਾਂ ਦੀ ਜ਼ਿੰਦਗੀ 'ਚ ਮਾਰੇ, ਉਹਨਾਂ ਨੂੰ ਸੂਝ ਪ੍ਰਾਪਤ ਹੋਈ ਤੇ ਉਹਨਾਂ ਨੇ ਸਤਿਗੁਰਾਂ ਦੇ ਪੈਰੀਂ ਪੈ ਕੇ ਆਖਿਆ ਕਿ ਅੱਜ ਤੋਂ ਤੂੰ ਸਾਡਾ ਗੁਰੂ ਹੈ।
ਜੀ
ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨਹੀਂ, ਇੱਕ ਸਰੀਰ ਨਾਲੋਂ ਟੁੱਟ ਕੇ ਦੂਜੇ ਨਾਲ ਜੁੜ ਰਹੇ ਜੇ, ਫਿਰ ਗੱਲ ਗਲਤ ਹੈ।
ਜੀ। ਬਿਲਕੁਲ।
ਤੁਸੀਂ ਆਪਣੇ ਗੁਰੂਆਂ ਦੇ ਸਰੀਰ ਨਾਲ ਜੁੜੇ ਸੀ, ਦੇਹਾਂ ਨਾਲ, ਉਹ ਦੇਹ ਛੱਡ ਕੇ ਅੱਜ ਮੇਰੀ ਦੇਹ ਪਿੱਛੇ ਪੈ ਗਏ ਜੇ, ਗੱਲ ਇਹ ਵੀ ਗਲਤ ਹੈ।
ਜੀ ਜੀ।
ਸਤਿਗੁਰੂ ਕਹਿੰਦੇ ਨਹੀਂ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਮੈਂ ਜੋ ਗਿਆਨ ਦਿੱਤਾ ਉਹੀ ਤੁਹਾਡਾ ਗੁਰੂ ਹੈ।
ਸੁਰਤ ਤੁੰਚੇ। ਬਿਲਕੁਲ।
ਜੋ ਸ਼ਬਦ ਮੇਰੀ ਜ਼ਿੰਦਗੀ ਮੇਰੀ ਜ਼ੁਬਾਨ ਦੇ ਵਿੱਚੋਂ ਨਿਕਲੇ ਹਨ, ਇਹ ਤੁਹਾਡੇ ਗੁਰੂ ਹਨ, ਇਹਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਓ। ਮੇਰੀ ਦੇਹ ਹੈ, ਹੋ ਸਕਦਾ ਇਹ ਕੁਝ ਸਮੇਂ ਬਾਅਦ ਇਹ ਦੇਹ ਸਰੀਰਕ ਤੌਰ ਤੇ ਦੁਨੀਆ ਦੇ ਉੱਪਰੋਂ ਚਲੀ ਜਾਵੇ, ਫਿਰ ਤੁਸੀਂ ਕੋਈ ਦੂਜਾ ਗੁਰੂ ਲੱਭਣ ਲਈ ਤਿਆਰ ਹੋਵੋਗੇ।
ਜੀ।
ਤੁਸੀਂ ਸ਼ਬਦ ਨਾਲ ਜੁੜੋ, ਮੇਰਾ ਸਰੀਰ ਵੀ ਖਤਮ ਹੋ ਜਾਏ, ਭਾਵੇਂ ਅਨੇਕਾਂ ਸਰੀਰ ਖਤਮ ਹੋ ਜਾਣ, ਪਰ ਸ਼ਬਦ, ਗਿਆਨ, ਉਹ ਵਿਚਾਰ, ਉਹ ਗੁਣ ਕਦੀ ਵੀ ਖਤਮ ਨਹੀਂ ਹੁੰਦਾ।
ਉਹ ਕਦੇ ਖਤਮ। ਜੀ ਬਿਲਕੁਲ ਬਿਲਕੁਲ ਭਾਈ ਸਾਹਿਬ। ਸੋ ਜਿਸ ਤਰ੍ਹਾਂ ਪੂਰੀ ਪੌੜੀ ਦੀ ਅਸੀਂ, ਕਿਉਂਕਿ ਟਾਈਮ ਦੀ ਹੁਣ ਸਮਾਪਤੀ ਹੋ ਰਹੀ ਹੈ, ਤੇ ਪੂਰੀ ਪੌੜੀ ਦਾ ਜਿਹੜਾ ਕੇਂਦਰੀ ਭਾਵ ਹੈ ਉਹ ਅਸੀਂ ਸਮਝਣਾ ਚਾਹਾਂਗੇ ਬਿਲਕੁਲ ਸੰਖੇਪ ਸ਼ਬਦਾਂ 'ਚ।
ਹਾਂ ਬਿਲਕੁਲ ਬਿਲਕੁਲ ਜੀ।
ਜੀ
ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸੰਭਾਲਿਆ, ਜਿਸ ਨੂੰ ਮਿਲ ਕੇ ਖਸਮ ਦੀ ਪ੍ਰਾਪਤੀ ਹੋਈ। ਖਸਮ ਕੌਣ ਹੈ? ਅਕਾਲ ਪੁਰਖ।
ਜੀ।
ਫਿਰ ਕਹਿੰਦੇ ਕੀ ਹੋਇਆ? ਕਹਿੰਦੇ ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਜਿਸ ਨੇ ਉਪਦੇਸ਼ ਕਰਕੇ ਗਿਆਨ ਦਾ ਸੁਰਮਾ, ਅੰਜਨ ਮੀਨ ਸੁਰਮਾ ਦਿੱਤਾ, ਇੰਨੀ ਨੇਤਰੀ ਜਗਤ ਨਿਹਾਲਿਆ।
ਸੁਰਮਾ। ਜੀ ਜੀ
ਫਿਰ ਕਹਿੰਦੇ ਗਿਆਨ ਰੂਪੀ ਨੇਤਰਾਂ ਦੇ ਨਾਲ ਜਗਤ 'ਚ ਵੇਖਿਆ। ਕੀ ਵੇਖਿਆ ਜਗਤ ਦੇ ਵਿੱਚ? ਖਸਮ ਛੋੜ ਦੂਜੇ ਲੱਗੇ। ਜਿਨ੍ਹਾਂ ਨੇ ਖਸਮ ਨੂੰ ਛੱਡ ਦਿੱਤਾ, ਮੈਂ ਉਹ ਵੇਖਿਆ ਕਿ ਦੂਜੇ ਨਾਲ ਲੱਗੇ, ਡੁੱਬੇ ਸੇ ਵਣਜਾਰਿਆ।
ਜੀ। ਵਣਜਾਰਿਆ।
ਉਹ ਵਪਾਰੀ ਜਿਹੜੇ ਖਸਮ ਨੂੰ ਛੱਡ ਕੇ ਦੂਜੇ ਨਾਲ ਲੱਗੇ ਹੋਏ ਸਨ, ਉਹ ਡੁੱਬ ਗਏ, ਭਾਵ ਆਤਮਿਕ ਮੌਤੇ ਮਰ ਗਏ।
ਜੀ ਜੀ।
ਕਹਿੰਦੇ ਸਤਿਗੁਰ ਹੈ ਬੋਹਿਥਾ, ਬੋਹਿਥਾ ਮੀਨਿੰਗ ਜਹਾਜ਼, ਬੇੜੀ।
ਬੋਹਿਥਾ। ਜੀ
ਕਹਿੰਦੇ ਸਤਿਗੁਰੂ ਜਹਾਜ਼ ਹੈ, ਵਿਰਲੇ ਕਿਨੇ ਵਿਚਾਰਿਆ।
ਜੀ
ਇਸ ਸਿਧਾਂਤ ਦੀ ਵਿਚਾਰ ਕਿਸੇ ਵਿਰਲੇ ਨੇ ਕੀਤੀ ਹੈ ਕਿ ਗੁਰੂ ਜਹਾਜ਼ ਹੈ ਤੇ ਇਸ ਜਹਾਜ਼ ਦੇ ਵਿੱਚ ਬੈਠ ਕੇ ਅਸੀਂ ਸੰਸਾਰ ਸਮੁੰਦਰ ਨੂੰ ਪਾਰ ਕਰਾਂਗੇ।
ਜੀ।
ਕਰ ਕਿਰਪਾ ਪਾਰ ਉਤਾਰਿਆ, ਉਸ ਦੀ ਕਿਰਪਾ ਦੇ ਨਾਲ ਅਸੀਂ ਇਸ ਸੰਸਾਰ ਰੂਪੀ ਵਿਕਾਰਾਂ ਦੇ ਸਮੁੰਦਰ ਤੋਂ ਪਾਰ ਉਤਰਾਂਗੇ।
ਪਾਰ ਉਤਾਰਿਆ। ਜੀ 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 ਬਿਲਕੁਲ ਭਾਈ ਸਾਹਿਬ। ਸੋ ਇਸ ਪੂਰੀ ਪੌੜੀ ਦੇ ਵਿੱਚੋਂ ਅਸੀਂ ਅੰਤਲੀਆਂ ਦੋ ਲਾਈਨਾਂ ਨੇ ਜਿਹੜੀਆਂ ਦੋ ਤੁਕਾਂ ਨੇ, ਉਹਨਾਂ ਤੇ ਅਸੀਂ ਵਿਚਾਰ ਕਰ ਲਈਏ, ਮਨ ਵਿੱਚ ਵਸਾ ਲਈਏ। ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਤੇ ਨਾਲ ਹੀ ਨਾਲ ਸਾਡਾ ਸਤਿਗੁਰ ਹੈ ਕੌਣ, ਗੁਰੂ ਸਾਹਿਬ ਨੇ ਸਾਨੂੰ ਕੀ ਬਖਸ਼ਿਸ਼ ਕੀਤੀ ਹੈ ਸ਼ਬਦ ਗੁਰੂ ਦੇ ਬਾਰੇ। ਸੋ ਆਸਾ ਕੀ ਵਾਰ ਦੀ 12ਵੀਂ ਪੌੜੀ ਦੀ 13ਵੀਂ ਪੌੜੀ ਦੀ ਵਿਆਖਿਆ ਜਿਹੜੀ ਉਹ ਵੀ ਸਮਾਪਤ ਹੋ ਚੁੱਕੀ ਹੈ। ਕੱਲ ਨੂੰ ਅਸੀਂ 14ਵੀਂ ਪੌੜੀ ਤੇ ਨਾਲ ਹੀ ਸ਼ਲੋਕਾਂ ਦੀ ਵਿਆਖਿਆ ਕਰਾਂਗੇ। ਤੇ ਨਾਲ ਹੀ ਨਾਲ ਦੱਸ ਦਈਏ ਕਿ ਭਾਈ Kuldeep Singh Sarli ਇਹੀ ਸਾਡੇ ਨਾਲ ਜੁੜੇ ਰਹਿਣਗੇ ਕੱਲ ਨੂੰ ਵੀ। ਸੋ ਭਾਈ ਸਾਹਿਬ, ਆਪ ਜੀ ਦਾ ਵੀ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ। ਸੋ ਤੁਹਾਡੇ ਮਨਾਂ ਦੇ ਵਿੱਚ ਇਸ ਅੱਜ ਦੀ ਵਿਚਾਰ ਸੰਬੰਧੀ ਕੋਈ ਸਵਾਲ ਸੁਝਾਅ ਹੋਣ ਤੁਸੀਂ ਸਾਨੂੰ ਭੇਜ ਸਕਦੇ ਹੋ। ਸਾਡਾ ਈਮੇਲ ਪਤਾ ਨੋਟ ਕਰ ਲਓ, editorpunjabi@zeemedia.slgroup.com। SMS ਭੇਜਣ ਲਈ ਤੁਸੀਂ ਟਾਈਪ ਕਰੋ ਏਕ ਓਂਕਾਰ, ਸਪੇਸ ਦੇ ਕੇ ਆਪਣਾ ਸਵਾਲ ਸੁਝਾਅ, ਆਪਣਾ ਨਾਮ ਲਿਖੋ, ਭੇਜ ਦਿਓ 57575 ਉੱਤੇ। ਨਾਲ ਹੀ ਨਾਲ ਚਿੱਠੀ ਪੱਤਰ ਦੇ ਜ਼ਰੀਏ ਵੀ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡਾ ਪਤਾ ਨੋਟ ਕਰ ਲਓ, ਏਕ ਓਂਕਾਰ ਜ਼ੀ ਪੰਜਾਬ ਹਰਿਆਣਾ ਹਿਮਾਚਲ, FC 19 sector 16 A, film city Noida 201301। ਸੋ ਵੇਲਾ ਹੋ ਚੁੱਕਿਆ ਤੁਹਾਡੇ ਸਭ ਤੋਂ ਇਜਾਜ਼ਤ ਲੈਣ ਦਾ ਤੇ ਨਾਲ ਹੀ ਨਾਲ ਅੱਜ ਦੀ ਕਥਾ ਸਰਵਣ ਕਰਨ ਦਾ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।